ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਚੰਡੀਗੜ੍ਹ ਦੇ ਮਾਮਲੇ ਤੇ ਪ੍ਰਸਤਾਵਿਤ ਸੰਵਿਧਾਨਿਕ ਸੋਧ ਦੇ ਮਾਮਲੇ ਤੇ ਵੱਡਾ ਸਿਆਸੀ ਬਖੇੜਾ ਸ਼ੁਰੂ ਹੋ ਗਿਆ। ਇਸੇ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ। ਹਾਲਾਂਕਿ ਭਾਰਤੀ ਜਨਤਾ party ਲਗਾਤਾਰ ਇਹ ਦਾਅਵਾ ਕਰ ਰਹੀ ਹੈ ਕਿ ਉਸ ਦਾ ਕੋਈ ਵੀ ਅਜਿਹਾ ਵਿਚਾਰ ਨਹੀਂ ਹੈ ਕਿ ਚੰਡੀਗੜ੍ਹ ਦਾ ਜਿਹੜਾ ਸਟੇਟਸ ਬਦਲਿਆ ਜਾਏ, ਪਰ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਉਸ ਦੇ ਵਿੱਚ ਇਹ ਮੁੱਦਾ ਕਾਫੀ ਗਰਮੀ ਦੇ ਨਾਲ, ਕਾਫੀ ਤੇਜ਼ੀ ਦੇ ਨਾਲ ਜੋ ਹੈ ਸਿਆਸੀ ਮੁੱਦਾ ਲਗਾਤਾਰ ਬਣਦਾ ਜਾ ਰਿਹਾ ਹੈ। Sukhbir singh ਬਾਦਲ ਦੀ ਜਿਹੜੀ ਧਿਰ ਦੀ ਅਸੀਂ ਗੱਲ ਕਰ ਲਈਏ, ਅੱਜ ਕੋਰ ਕਮੇਟੀ ਦੀ ਬੈਠਕ ਸੱਦੀ ਗਈ ਹੈ ਉਹਨਾਂ ਵੱਲੋਂ ਤੇ ਕੱਲ ਪੁਨਰ ਸੁਰਜੀਤ ਅਕਾਲੀ ਦਲ ਦਾ ਇੱਕ ਪ੍ਰਤੀਨਿਧੀ ਮੰਡਲ ਜਿਹੜਾ ਹੈ ਪੰਜਾਬ ਦੇ ਗਵਰਨਰ ਨੂੰ ਮੰਗ ਪੱਤਰ ਦੇਣ ਜਾਂਦਾ ਹੈ। ਇਸ ਦੇ ਨਾਲ ਹੀ ਫਿਰ ਭਾਵੇਂ ਅਸੀਂ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਗੱਲ ਕਰ ਲਈਏ ਜਾਂ ਕਾਂਗਰਸ party ਦੀ ਗੱਲ ਕਰ ਲਈਏ, ਸਾਰੀ ਸਿਆਸੀ ਪਾਰਟੀਆਂ, ਸਾਰੇ ਹੀ ਸਿਆਸੀ ਲੀਡਰ ਜਿਹੜੇ ਨੇ ਆਪਣੇ ਆਪਣੇ ਹਿਸਾਬ ਦੇ ਨਾਲ ਇਸ ਮੁੱਦੇ ਦੇ ਨਾਲ ਆਪਣੇ ਆਪ ਨੂੰ ਸਿਆਸੀ ਤੌਰ ਤੇ ਅੱਗੇ ਵਧਾ ਰਹੇ ਨੇ, ਬੀਜੇਪੀ ਦੀ ਸਰਕਾਰ ਦੇ ਖਿਲਾਫ ਸਟੈਂਡ ਲੈਂਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਜ਼ਰੂਰ ਮੈਂ ਚਾਹਾਂਗੀ ਕਿ ਇਸ ਮਸਲੇ ਦੇ ਉੱਪਰ ਤੁਸੀਂ ਗੱਲ ਜ਼ਰੂਰ ਸਾਂਝੀ ਕਰਨਾ ਕਿ ਆਖਿਰ ਇਹ ਮੁੱਦਾ ਜਿਸ ਤਰੀਕੇ ਨਾਲ ਇੰਨਾ ਵੱਡਾ ਸਿਆਸੀ ਤੌਰ ਤੇ ਰੂਪ ਲੈ ਰਿਹਾ ਹੈ, ਆਖਿਰ ਇਹ ਮਾਮਲਾ ਵੱਧ ਕਿਹੜੀ ਦਿਸ਼ਾ ਵੱਲ ਰਿਹਾ ਹੈ?
ਦੇਖੋ, ਪਿਛਲੇ ਦੋ ਦਿਨਾਂ ਤੋਂ ਜੋ ਕੁਝ ਵਾਪਰ ਰਿਹਾ ਪੰਜਾਬ ਦੀ ਸਿਆਸਤ ਦੇ ਵਿੱਚ, ਇੱਕ ਤਰ੍ਹਾਂ ਨਾਲ ਪੰਜਾਬ ਦੇ ਜ਼ਖਮ ਹਰੇ ਹੋ ਗਏ। ਲੋਕਾਂ ਦੇ ਜ਼ਿਹਨ ਦੇ ਵਿੱਚ ਫੇਰ ਇਹ ਗੱਲ ਆ ਗਈ ਕਿ ਚੰਡੀਗੜ੍ਹ ਜਦੋਂ ਬਣਿਆ ਸੀ ਤੇ ਪੰਜਾਬ ਦੀ ਰਾਜਧਾਨੀ ਦੇ ਰੂਪ ਤੇ ਸਥਾਪਿਤ ਕੀਤਾ ਗਿਆ, ਤੇ ਜਦੋਂ ਉੱਨੀ ਸੌ ਛਿਆਹਠ ਚ ਪੰਜਾਬ ਦੀ ਵੰਡ ਕੀਤੀ ਉਸ ਵੇਲੇ ਦੀ ਇੰਦਰਾ ਗਾਂਧੀ ਦੀ ਸਰਕਾਰ ਨੇ, ਤੇ ਹਰਿਆਣੇ ਨੂੰ ਚੰਡੀਗੜ੍ਹ ਟੈਂਪਰੇਰੀ ਰਾਜਧਾਨੀ ਦੇ ਤੌਰ ਤੇ ਦਿੱਤਾ ਗਿਆ ਸੀ। ਇਹਦਾ ਮਤਲਬ ਹੈ ਚੰਡੀਗੜ੍ਹ ਹੈ ਤਾਂ ਪੰਜਾਬ ਦਾ ਹੀ ਹੈ ਔਰ ਚੰਡੀਗੜ੍ਹ ਤੇ ਹੱਕ ਵੀ ਪੰਜਾਬ ਦਾ ਹੈ। ਭਾਵੇਂ ਰਜੀਵ ਲੌਂਗੋਵਾਲ ਸਮਝੌਤੇ ਤੋਂ ਬਾਅਦ ਪੱਚੀ ਜਨਵਰੀ ਉੱਨੀ ਸੌ ਛਿਆਸੀ ਨੂੰ ਜਾਂ ਛੱਬੀ ਜਨਵਰੀ ਨੂੰ ਚੰਡੀਗੜ੍ਹ ਪੰਜਾਬ ਨੂੰ ਮਿਲ ਜਾਣਾ ਸੀ, ਪਰ ਕਿਤੇ ਨਾ ਕਿਤੇ ਹਰਿਆਣੇ ਦੇ ਦਬਾਅ ਤੇ ਰਾਜਨੀਤਿਕ ਵਿਰੋਧ ਕਰਕੇ ਰਜੀਵ ਗਾਂਧੀ ਵੀ ਉਹ ਫੈਸਲਾ ਨਹੀਂ ਕਰ ਸਕੇ। ਜਿਹੜੀ ਗਲਤੀ ਬੀਬੀ ਇੰਦਰਾ ਗਾਂਧੀ ਦੀ ਸਰਕਾਰ ਵੇਲੇ ਹੋਈ ਸੀ ਜਾਂ ਲਾਲ ਬਹਾਦਰ ਸ਼ਾਸਤਰੀ ਉਹਨਾਂ ਤੋਂ ਜਿਹੜੀ ਗਲਤੀ ਹੋਈ ਸੀ, ਲਾਲ ਬਹਾਦਰ ਸ਼ਾਸਤਰੀ ਜੀ ਬੜੇ ਸਾਫ਼ ਸੁਥਰੀ ਛਵੀ ਦੇ ਬੜੇ ਸਧਾਰਨ ਇਨਸਾਨ ਸੀ, ਪਰ ਪੰਜਾਬ ਦੇ ਸਬੰਧ ਦੇ ਵਿੱਚ ਪੰਜਾਬ ਦੇ punjabi ਬੋਲਦੇ ਇਲਾਕਿਆਂ ਨੂੰ ਵੱਖ ਕਰਨ ਲਈ, ਹਿੰਦੀ ਬੋਲਦੇ ਇਲਾਕਿਆਂ ਨੂੰ ਵੱਖ ਕਰਨ ਲਈ, ਪਹਾੜੀ ਇਲਾਕਿਆਂ ਨੂੰ ਅਲੱਗ ਕਰਨ ਲਈ ਜਾਂ ਪੰਜਾਬ ਦੀਆਂ ਹੱਦਾਂ ਨਵੇਂ ਸਿਰੇ ਤੋਂ ਤੈਅ ਕਰਨ ਦੇ ਲਈ ਜਿਹੜਾ ਕਮਿਸ਼ਨ ਪਾਰਲੀਮੈਂਟ ਦੇ ਵਿੱਚ ਐਲਾਨ ਕੀਤਾ ਗਿਆ ਸੀ, ਉਹ ਲਾਲ ਬਹਾਦਰ ਸ਼ਾਸਤਰੀ ਜੀ ਦੀ ਸਰਕਾਰ ਵੇਲੇ ਕੀਤਾ ਗਿਆ ਸੀ।
ਹੁਣ ਉਸ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਜੀ ਦੁਨੀਆ ਤੋਂ ਚਲੇ ਗਏ, ਬੀਬੀ ਇੰਦਰਾ ਗਾਂਧੀ ਆ ਗਈ ਔਰ ਬੀਬੀ ਇੰਦਰਾ ਗਾਂਧੀ ਵੇਲੇ ਵੇਲੇ ਨਵੰਬਰ ਇੱਕ ਉੱਨੀ ਸੌ ਛਿਆਹਠ ਨੂੰ ਪੰਜਾਬ ਦਾ ਪੁਨਰਗਠਨ ਕਰ ਦਿੱਤਾ ਗਿਆ ਸ਼ਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਉੱਤੇ, ਜਿਹੜੀਆਂ ਹੱਦਬੰਦੀਆਂ ਬਣਾਈਆਂ ਸੀ। ਹਰਿਆਣਾ ਵੱਖਰਾ ਬਣਾਤਾ, ਪੰਜਾਬ ਵੱਖਰਾ ਬਣਾਤਾ, ਹਿਮਾਚਲ ਵੱਖਰਾ ਬਣਾਤਾ ਤੇ ਚੰਡੀਗੜ੍ਹ ਨੂੰ ਟੈਂਪਰੇਰੀ, ਆਰਜ਼ੀ ਤੌਰ ਤੇ ਹਰਿਆਣਾ ਦੀ ਰਾਜਧਾਨੀ ਐਲਾਨਿਆ ਗਿਆ। ਉੱਨੀ ਸੌ ਛਿਆਹਠ ਤੋਂ ਬਾਅਦ ਕਾਫੀ ਸੰਘਰਸ਼ ਚੱਲਿਆ, ਕਈ ਕਮਿਸ਼ਨ ਬਣੇ, ਬੜਾ ਕੁਝ ਹੋਇਆ, ਲੇਕਿਨ ਪੰਜਾਬ ਜਾਂ ਕੇਂਦਰ ਦੀਆਂ ਸਰਕਾਰਾਂ, ਉਸ ਵੇਲੇ ਦੀਆਂ ਕਾਂਗਰਸ ਦੀਆਂ ਸਰਕਾਰਾਂ ਨੇ ਕਦੇ ਵੀ ਪੰਜਾਬ ਦੇ ਨਾਲ ਜਸਟਿਸ ਨਹੀਂ ਕੀਤਾ ਤੇ ਚੰਡੀਗੜ੍ਹ ਜਿਹੜੀ ਪੱਕੀ ਰਾਜਧਾਨੀ ਹੈ ਪੰਜਾਬ ਦੀ, ਉਹ ਸਿਰਫ ਤੇ ਸਿਰਫ ਪੰਜਾਬ ਨੂੰ ਨਹੀਂ ਮੋੜੀ। ਇਸ ਤੋਂ ਪਹਿਲਾਂ ਦੀਆਂ ਵਿਵਸਥਾਵਾਂ ਦੇ ਵਿੱਚ ਚੰਡੀਗੜ੍ਹ ਨੂੰ ਯੂਟੀ ਵੀ ਬਣਾ ਦਿੱਤਾ ਗਿਆ ਤਾਂ ਕਿ ਹਰਿਆਣਾ ਵੀ ਉਹਨੂੰ ਵਰਤ ਸਕੇ ਸਾਂਝੀ ਰਾਜਧਾਨੀ ਦੇ ਤੌਰ ਤੇ, ਕੇਂਦਰ ਸ਼ਾਸਿਤ ਪ੍ਰਦੇਸ਼, ਲੇਕਿਨ ਪੱਕੇ ਤੌਰ ਤੇ ਇਹ ਰਾਜਧਾਨੀ ਪੰਜਾਬ ਦੀ ਹੈ। ਇਹ ਰਿਕਾਰਡ 'ਚ, ਸੰਵਿਧਾਨ 'ਚ, ਕਾਗਜ਼ਾਂ 'ਚ ਦਰਜ ਹੈ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਭਾਵੇਂ ਇਹਦੇ ਤੇ ਕਈ ਤਰ੍ਹਾਂ ਦੇ ਵਿਵਾਦ ਹੋਣ ਕਿ ਕਿਤੇ ਡੈਜ਼ਿਗਨੇਟਡ ਨਹੀਂ ਹੈ, ਕਿਤੇ ਮੈਂਸ਼ਨ ਨਹੀਂ ਹੈ। ਪਰ ਹੁਣ ਜਦੋਂ ਇਹ ਗੱਲ ਤੁਰੀ ਕਿ ਇੱਕ ਸੌ ਇਕੱਤੀਵੀਂ ਸੰਵਿਧਾਨਿਕ ਸੋਧ ਹੈ ਜਿਹੜੀ ਆਉਣੀ ਹੈ ਤੇ ਉਹਦੇ ਵਿੱਚ ਕੇਂਦਰ ਸਰਕਾਰ ਇੱਕ ਸੌ ਇਕੱਤੀਵੀਂ ਸੰਵਿਧਾਨਿਕ ਸੋਧ ਦੇ ਵਿੱਚ ਚੰਡੀਗੜ੍ਹ ਨੂੰ ਧਾਰਾ ਦੋ ਸੌ ਚਾਲੀ ਦੇ ਤਹਿਤ ਨਵਾਂ ਰੂਪ ਦੇਵੇਗੀ, ਜਿਸ ਤੋਂ ਬਾਅਦ ਚੰਡੀਗੜ੍ਹ ਦੀ, ਇਸ ਸਾਡੀ ਪੰਜਾਬ ਦੀ ਰਾਜਧਾਨੀ ਦੇ ਵਿੱਚ ਫਿਰ ਚੰਡੀਗੜ੍ਹ ਇਸ ਤਰ੍ਹਾਂ ਦੀ ਯੂਟੀ ਪੂਰਨ ਰੂਪ ਚ ਬਣੇਗੀ ਜਿਹਦਾ ਕੰਟਰੋਲ ਸਿੱਧਾ ਰਾਸ਼ਟਰਪਤੀ ਕੋਲੇ ਹੋਏਗਾ, ਭਾਵੇਂ ਇੱਥੇ ਲੈਫਟੀਨੈਂਟ ਗਵਰਨਰ ਉਸ ਤੋਂ ਬਾਅਦ ਨਿਯੁਕਤ ਕੀਤਾ ਜਾਏਗਾ ਔਰ ਪੰਜਾਬ ਦਾ ਗਵਰਨਰ ਜਿਹੜਾ ਚੰਡੀਗੜ੍ਹ ਦਾ ਪ੍ਰਸ਼ਾਸਕ ਹੈ, ਉਹ ਸਿਰਫ ਪੰਜਾਬ ਦਾ ਗਵਰਨਰ ਰਹਿ ਜਾਏਗਾ। ਇਹ ਗੱਲਾਂ, ਚਰਚਾਵਾਂ ਜਦੋਂ ਬਾਹਰ ਆਈਆਂ ਤੇ ਰੌਲਾ ਬਹੁਤ ਮੱਚਿਆ। ਭਾਰਤੀ ਜਨਤਾ party ਨੇ ਭਾਵੇਂ ਸਥਿਤੀ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਵਿਵਸਥਾ ਨਹੀਂ ਵਿਚਾਰ ਰਹੇ, ਅਸੀਂ ਸਿਰਫ ਇਹ ਵਿਵਸਥਾ ਵਿਚਾਰ ਰਹੇ ਹਾਂ ਕਿ ਚੰਡੀਗੜ੍ਹ ਦੇ ਸੰਬੰਧ 'ਚ ਜਿਹੜੇ ਕਾਨੂੰਨ ਬਣਦੇ ਨੇ ਉਹਨਾਂ ਦਾ ਸਰਲੀਕਰਨ ਕੀਤਾ ਜਾਣਾ ਹੈ ਪਾਰਲੀਮੈਂਟ ਦੇ ਵਿੱਚ ਇੱਕ ਅਮੈਂਡਮੈਂਟ ਲਿਆ ਕੇ, ਔਰ ਉਹ ਵੀ ਹਜੇ ਫਾਈਨਲ ਨਹੀਂ ਹੈ, ਤੈਅ ਨਹੀਂ ਹੈ, ਪ੍ਰਸਤਾਵਿਤ ਹੈ। ਭਾਵੇਂ ਭਾਰਤੀ ਜਨਤਾ party ਨੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਜਾਂ ਖਾਸ ਤੌਰ ਤੇ ਪੰਜਾਬੀਆਂ ਦੇ ਵਿਰੋਧ ਤੋਂ ਬਾਅਦ ਇਹ ਫੈਸਲਾ ਲਿਆ ਜਾਂ ਇਹ ਕੱਲ ਗੱਲ ਸਾਂਝੀ ਕੀਤੀ ਹੈ, ਜਿਹੜੀ ਪ੍ਰੈਸ ਇਨਫੋਰਮੇਸ਼ਨ ਬਿਊਰੋ ਹੈ ਭਾਰਤ ਸਰਕਾਰ ਦਾ, ਹੋਮ ਮਹਿਕਮੇ ਦਾ, ਉਹਨਾਂ ਨੇ ਟਵੀਟ ਕਰਕੇ ਜਾਂ ਐਕਸ ਦੇ ਉੱਤੇ ਉਹਨਾਂ ਨੇ ਪੋਸਟ ਪਾ ਕੇ ਦੱਸਿਆ ਵੀ ਸਾਡੀ ਕੋਈ ਮਨਸ਼ਾ ਨਹੀਂ ਹੈ, ਅਸੀਂ ਨਾ ਤਾਂ ਪੰਜਾਬ ਤੇ ਹਰਿਆਣੇ ਦੇ ਚੰਡੀਗੜ੍ਹ ਦੇ ਸਬੰਧ ਕਿਸੇ ਤਰ੍ਹਾਂ ਦੇ ਫੇਰ ਬਦਲ ਕਰ ਰਹੇ ਹਾਂ, ਨਾ ਅਸੀਂ ਕਿਸੇ ਤਰ੍ਹਾਂ ਦਾ ਚੰਡੀਗੜ੍ਹ 'ਚ ਪ੍ਰਸ਼ਾਸਨਿਕ ਫੇਰ ਬਦਲ ਸੰਵਿਧਾਨਿਕ ਦਾਇਰੇ 'ਚ ਕਰ ਰਹੇ ਹਾਂ, ਮਤਲਬ ਜੋ ਹੈ ਉਸੇ ਤਰ੍ਹਾਂ ਚੱਲੇਗਾ। ਇਹ ਗੱਲ ਬੀਜੇਪੀ ਨੇ ਕਰਤੀ।
ਇਹ ਗੱਲ ਕਿਸੇ ਤਰੀਕੇ ਨਾਲ ਰਿਲੀਫ ਵਾਲੀ ਵੀ ਹੈ, ਪਰ ਵੱਡੀ ਚਿੰਤਾ ਵਾਲੀ ਗੱਲ ਇਹ ਹੈ ਕਿ ਬੀਜੇਪੀ ਤਾਂ ਜੋ ਕਰ ਰਹੀ ਹੈ ਕਰ ਰਹੀ ਹੈ, ਪਰ ਜੋ ਕਾਂਗਰਸ ਨੇ ਕੀਤਾ ਸੀ, ਸਾਡੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਉਹਨੂੰ ਬਦਲਾ ਨਹੀਂ ਸਕੀਆਂ। ਵੱਡੇ ਵੱਡੇ ਲੀਡਰ ਆਏ, ਕੈਪਟਨ ਅਮਰਿੰਦਰ ਸਿੰਘ ਆਏ ਪਾਣੀਆਂ ਦੇ ਰਾਖੇ, ਪ੍ਰਕਾਸ਼ ਸਿੰਘ ਬਾਦਲ ਆਏ, ਸਰਕਾਰਾਂ ਅਕਾਲੀ ਬੀਜੇਪੀ ਦੀਆਂ ਰਹੀਆਂ, ਕੇਂਦਰ 'ਚ ਵੀ ਮੋਦੀ ਸਾਹਿਬ, ਪੰਜਾਬ 'ਚ ਵੀ ਪ੍ਰਕਾਸ਼ ਸਿੰਘ ਬਾਦਲ, ਕੇਂਦਰ 'ਚ ਇੰਦਰ ਕੁਮਾਰ ਗੁਜਰਾਲ, ਪੰਜਾਬ 'ਚ ਪ੍ਰਕਾਸ਼ ਸਿੰਘ ਬਾਦਲ। ਲੇਕਿਨ ਕਦੇ ਵੀ ਨਾ ਤਾਂ ਕੈਪਟਨ ਮਨਮੋਹਨ ਸਿੰਘ ਤੋਂ ਔਰ ਨਾ ਪ੍ਰਕਾਸ਼ ਸਿੰਘ ਬਾਦਲ ਮੋਦੀ ਸਾਹਿਬ ਤੋਂ ਜਾਂ ਵਾਜਪਾਈ ਸਾਹਿਬ ਤੋਂ ਜਾਂ ਇੰਦਰ ਕੁਮਾਰ ਗੁਜਰਾਲ ਤੋਂ ਇਹ ਹੱਕ ਨਹੀਂ ਦਵਾ ਸਕਿਆ ਜਿਹੜਾ ਰਾਜੀਵ ਗਾਂਧੀ ਕਿਸੇ ਵੇਲੇ ਦੇਣ ਨੂੰ ਤਿਆਰ ਹੋਇਆ ਸੀ ਬਤੌਰ ਪ੍ਰਧਾਨ ਮੰਤਰੀ। ਲੇਕਿਨ ਰਾਜੀਵ ਗਾਂਧੀ ਵੀ ਉਸ ਫੈਸਲੇ ਨੂੰ ਲਾਗੂ ਨਹੀਂ ਕਰ ਸਕਿਆ। ਮਤਲਬ ਚੰਡੀਗੜ੍ਹ ਪੰਜਾਬ ਨੂੰ ਨਾ ਅੱਜ ਤੱਕ ਮਿਲਿਆ ਔਰ ਨਾ ਹੀ ਸਾਡੇ ਪੰਜਾਬ ਦੇ ਮਹਾਨ ਲੀਡਰ ਕਦੇ ਚੰਡੀਗੜ੍ਹ ਪੰਜਾਬ ਨੂੰ ਦਵਾ ਸਕੇ। ਹੁਣ ਜਦੋਂ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਸੁਰਜੀਤ ਸਿੰਘ ਬਰਨਾਲਾ, ਚਲੋ ਹੋਰ ਵੱਡੇ ਵੱਡੇ ਲੀਡਰਾਂ ਦੇ ਵੀ ਨਾਮ ਲੈ ਲੈਂਦੇ ਆ ਜਿੰਨੇ ਕੁ ਪੰਜਾਬ 'ਚ ਹੈ, ਭਾਵੇਂ ਮਨੋਹਰ ਸਿੰਘ ਗਿੱਲ ਵਰਗੇ ਕੇਂਦਰ ਦੇ ਵਿੱਚ ਬਹੁਤ ਵੱਡੀ ਭੂਮਿਕਾ 'ਚ ਰਹੇ, ਇਲੈਕਸ਼ਨ ਕਮਿਸ਼ਨ 'ਚ ਵੀ ਰਹੇ, ਅਸ਼ਵਨੀ ਕੁਮਾਰ ਵਰਗੇ ਵੱਡੇ ਸਿਆਣੇ ਵਕੀਲ ਰਹੇ, ਭਾਵੇਂ ਅਰੁਣ ਜੇਤਲੀ ਸਾਹਿਬ ਪੰਜਾਬ ਦੇ ਕੋਟੇ 'ਚੋਂ ਰਹੇ ਤੇ ਬਾਦਲ ਸਾਹਿਬ ਦੀ ਬਹੁਤ ਨੇੜਤਾ ਰਹੀ। ਕੋਈ ਵੀ ਵੱਡਾ ਲੀਡਰ, ਨਵਜੋਤ ਸਿੰਘ ਸਿੱਧੂ ਵੀ ਪਾਰਲੀਮੈਂਟ ਦੇ ਵਿੱਚ ਇਸ ਵਿਸ਼ੇ ਤੇ ਕੋਈ ਲੜਾਈ ਲੜਦੇ ਨਜ਼ਰ ਨਹੀਂ ਆਏ। Bhagwant mann ਨੇ ਵੀ ਕਦੀ ਪਾਰਲੀਮੈਂਟ ਦੇ ਵਿੱਚ ਕੋਈ ਬਹੁਤ ਵੱਡੀ ਲੜਾਈ ਲੜੀ ਹੋਵੇ aam aadmi party ਨੇ, ਇਹ ਵੀ ਸਾਨੂੰ ਨਜ਼ਰ ਨਹੀਂ ਆਇਆ। ਅਸਲ 'ਚ ਪੰਜਾਬ ਦੀ ਰਾਜਨੀਤਿਕ ਧਿਰ ਇਹ ਮਹਿਸੂਸ ਕਰ ਚੁੱਕੀ ਹੈ ਕਿ ਚੰਡੀਗੜ੍ਹ ਦੇ ਮਾਮਲੇ ਦੇ ਵਿੱਚ ਜੋ ਵੱਧ ਤੋਂ ਵੱਧ ਹੋ ਸਕਦਾ ਸੀ ਉਹ ਹੋ ਚੁੱਕਿਆ। ਹਾਲਾਂਕਿ ਮੈਨੂੰ ਵੀ ਲੱਗਦਾ ਕਿ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਬੜਾ ਔਖਾ ਹੈ ਜੋ ਸਥਿਤੀਆਂ ਨੇ, ਪਰ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਚੰਡੀਗੜ੍ਹ ਦੇ ਉੱਤੇ ਨਵਾਂ ਕਨਸਟੀਟਿਊਸ਼ਨਲ ਅਮੈਂਡਮੈਂਟ ਆਉਣ ਦੀ ਭਨਕ ਤੋਂ ਬਾਅਦ ਜਾਂ ਸੰਕੇਤਾਂ ਤੋਂ ਬਾਅਦ, ਪਤਾ ਨਹੀਂ ਉਹ ਆਉਣਾ ਜਾਂ ਨਹੀਂ ਆਉਣਾ, ਪਰ ਜਿੰਨੀਆਂ ਜ਼ਿਆਦਾ ਸਰਗਰਮ ਹੋ ਗਈਆਂ ਨੇ ਔਰ ਜਿੰਨਾ ਜ਼ਿਆਦਾ ਜਜ਼ਬਾ ਦਿਖਾ ਰਹੀਆਂ ਨੇ, ਉਹ ਆਪਣੇ ਆਪ 'ਚ ਹੈਰਾਨੀ ਵਾਲਾ ਹੈ। ਮੈਂ Sukhbir singh ਬਾਦਲ ਦਾ ਵੀ ਬਿਆਨ ਦੇਖਿਆ, ਰਾਜਾ ਵੜਿੰਗ ਦਾ ਬਿਆਨ ਵੀ ਦੇਖਿਆ। ਸੋ ਇਹਨਾਂ ਦੇ ਬਿਆਨਾਂ ਨੂੰ ਸਮਝਣ ਦੀ ਵੀ ਬਹੁਤ ਵੱਡੀ ਲੋੜ ਹੈ ਅੱਜ ਇਸ ਸਥਿਤੀ 'ਚ। ਹੁਣ Sukhbir singh ਬਾਦਲ ਕਹਿੰਦੇ Sukhbir singh ਬਾਦਲ ਕਹਿੰਦੇ ਵੀ ਕੇਂਦਰ ਇੱਕ ਸੌ ਇਕੱਤੀਵਾਂ ਸੰਵਿਧਾਨਿਕ ਸੋਧ ਬਿੱਲ ਪੇਸ਼ ਨਾ ਕਰੇ, ਮੈਂ ਅਪੀਲ ਕਰਦਾ। ਹਾਲਾਂਕਿ ਕੇਂਦਰ ਨੇ ਕਹਿਤਾ ਸਾਡੀ ਕੋਈ ਤਜਵੀਜ਼ ਇਸ ਤਰ੍ਹਾਂ ਦੀ ਨਹੀਂ ਹੈ ਹਾਲ ਦੀ ਘੜੀ।
ਸੁਖਬੀਰ ਕਹਿੰਦਾ ਜੇ ਅਜਿਹਾ ਕੀਤਾ ਤਾਂ ਪੰਜਾਬੀਆਂ ਨਾਲ ਧੋਖਾ ਤੇ ਵਿਤਕਰਾ ਹੋਏਗਾ, ਜਿਨ੍ਹਾਂ ਨੇ ਦੇਸ਼ ਵਾਸਤੇ ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ ਨੇ ਉਹਨਾਂ ਨਾਲ ਧੋਖਾ ਹੋਏਗਾ। ਉਹ ਕਹਿੰਦੇ ਇਸ ਬਿੱਲ ਦਾ ਮਕਸਦ ਚੰਡੀਗੜ੍ਹ ਨੂੰ ਪੱਕੇ ਤੌਰ ਤੇ ਪੰਜਾਬ ਦੇ ਪ੍ਰਸ਼ਾਸਕੀ ਤੇ ਸਿਆਸੀ ਕੰਟਰੋਲ ਤੋਂ ਲਾਂਭੇ ਕਰਨਾ ਜਾਪਦਾ ਹੈ। ਉਹ ਕਹਿੰਦੇ ਅਜਿਹੀਆਂ ਕਾਰਵਾਈਆਂ ਨੂੰ ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ। ਪਰ Sukhbir singh ਬਾਦਲ ਨੇ ਅੱਜ ਕੋਰ ਕਮੇਟੀ ਦੀ ਬੈਠਕ ਸੱਦ ਲਈ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਸੱਦੀ ਗਈ ਹੈ Sukhbir singh ਬਾਦਲ ਦੀ ਅਗਵਾਈ 'ਚ। ਹੁਣ Sukhbir singh ਬਾਦਲ ਇਸ ਮੁੱਦੇ ਤੇ ਕਿਸੇ ਨਵੇਂ ਅੰਦੋਲਨ ਦਾ ਐਲਾਨ ਕਰ ਸਕਦੇ ਨੇ। ਮਤਲਬ ਹੁਣ ਪੰਜਾਬੀਆਂ ਨੂੰ ਇੱਕ ਵਾਰੀ ਫੇਰ ਨਵੇਂ ਸਿਰੇ ਤੋਂ ਇਸ ਅੰਦੋਲਨ ਵੱਲ ਤੋਰਿਆ ਜਾਏਗਾ ਕਿ ਅਸੀਂ ਚੰਡੀਗੜ੍ਹ ਹਾਸਲ ਕਰਨਾ ਹੈ। ਬਿਲਕੁਲ ਅੰਦੋਲਨ ਕਰਨ ਦੀ ਜ਼ਰੂਰਤ ਹੈ, ਅੰਦੋਲਨ ਕੀਤਾ ਜਾਣਾ ਚਾਹੀਦਾ ਹੈ, ਪਰ ਇਹਨਾਂ ਪੋਲੀਟੀਕਲ ਪਾਰਟੀਆਂ ਦੀ ਜੇ ਪੁਰਾਣੀ ਪਰਫਾਰਮੈਂਸ ਵੇਖੀਏ, ਅੱਜ ਤੱਕ ਜਦੋਂ ਤੱਕ ਕੇਂਦਰ ਸਰਕਾਰ ਕੋਈ ਨਾ ਕੋਈ ਹਲਚਲ ਨਹੀਂ ਕਰਦੀ, ਓਨੀ ਦੇਰ ਤੱਕ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਮੀਟਿੰਗ ਕਰਕੇ ਮਤਾ ਪਾਉਣ ਤੋਂ ਵੱਧ ਕੁਝ ਨਹੀਂ ਕਰਦੀਆਂ। ਕੁਝ ਸਮਾਂ ਪਹਿਲਾਂ ਮੁੱਖ ਮੰਤਰੀ Bhagwant mann ਦੀ ਅਗਵਾਈ ਦੇ ਵਿੱਚ ਇੱਕ ਸੈਸ਼ਨ vidhan sabha ਦਾ ਸਪੈਸ਼ਲ ਬੁਲਾਇਆ ਗਿਆ ਸੀ, ਜਿਹਦੇ 'ਚ ਮਤਾ ਪਾ ਦਿੱਤਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਦਾ ਰਹੇਗਾ। ਉਸ ਤੋਂ ਬਾਅਦ Bhagwant mann ਦੀ ਸਰਕਾਰ ਨੇ ਕੋਈ ਅੰਦੋਲਨ ਛੇੜਿਆ ਹੋਵੇ, ਮੈਨੂੰ ਨਹੀਂ ਯਾਦ। ਤੁਹਾਨੂੰ ਯਾਦ ਹੋਏ ਤਾਂ ਤੁਸੀਂ ਕਮੈਂਟ 'ਚ ਜ਼ਰੂਰ ਲਿਖਿਓ ਕਿ Bhagwant mann ਨੇ ਔਰ ਅਰਵਿੰਦ ਕੇਜਰੀਵਾਲ ਨੇ ਕਿੱਡੀ ਵੱਡੀ ਲੜਾਈ ਲੜੀ ਕਿ ਅਸੀਂ ਹਰ ਹਾਲਤ 'ਚ ਚੰਡੀਗੜ੍ਹ ਪੰਜਾਬ ਨੂੰ ਵਾਪਸ ਲੈ ਕੇ ਦੇਵਾਂਗੇ। vidhan sabha ਸੈਸ਼ਨ ਬੁਲਾ ਕੇ ਮਤਾ ਪਾਸ ਕੀਤਾ ਹੈ, ਉਸ ਤੋਂ ਬਾਅਦ ਦੀ ਗੱਲ ਮੇਰੇ ਧਿਆਨ 'ਚ ਨਹੀਂ ਹੈ। ਉਸੇ ਤਰ੍ਹਾਂ ਭਾਵੇਂ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਹੈ, ਹੁਣ ਸੁਖਬੀਰ ਬਾਦਲ ਅੱਜ ਕਹਿ ਰਹੇ ਨੇ ਕੋਰ ਕਮੇਟੀ ਦੀ ਮੀਟਿੰਗ 'ਚ ਅੱਜ ਅੰਦੋਲਨ ਦੀ ਗੱਲ ਕਰ ਸਕਦੇ ਨੇ, ਤੇ ਜਦੋਂ ਨੌ ਮਾਸ ਦਾ ਰਿਸ਼ਤਾ ਰਿਹਾ ਪੱਚੀ ਸਤਾਈ ਸਾਲ Sukhbir singh ਬਾਦਲ ਦਾ ਭਾਰਤੀ ਜਨਤਾ party ਦੇ ਨਾਲ, ਪ੍ਰਕਾਸ਼ ਸਿੰਘ ਬਾਦਲ ਦਾ ਭਾਰਤੀ ਜਨਤਾ party ਦੇ ਨਾਲ, ਹੁਣ ਜਿਹੜੇ ਲੀਡਰ ਅਕਾਲੀ ਬੀਜੇਪੀ ਦੀ ਸਾਂਝ ਦੇ ਵਿੱਚ ਚੰਡੀਗੜ੍ਹ ਪੰਜਾਬ ਨੂੰ ਮੁੜਵਾ ਨਹੀਂ ਸਕੇ, ਉਹਨਾਂ ਦੇ ਹੁਣ ਦੇ ਅੰਦੋਲਨ ਦਾ ਬੀਜੇਪੀ ਤੇ ਕੀ ਫਰਕ ਪਏਗਾ? ਜਦੋਂ ਸੱਤਾ 'ਚ ਰਹਿੰਦੇ ਚੰਡੀਗੜ੍ਹ ਪੰਜਾਬ ਨੂੰ ਨਹੀਂ ਆ ਸਕਿਆ ਤੇ ਉਹ ਹੁਣ ਕੀ ਚੰਡੀਗੜ੍ਹ ਪੰਜਾਬ ਨੂੰ ਮਿਲੇਗਾ? ਇਹਨਾਂ ਲੀਡਰਾਂ ਦੀ ਕਾਰਗੁਜ਼ਾਰੀ ਤੇ ਹਜੇ ਵੀ ਜ਼ਿਹਨ 'ਚ ਸਵਾਲ ਖੜੇ ਹੁੰਦੇ ਨੇ ਕਿ ਕੀ ਪੋਲੀਟੀਕਲ ਲੀਡਰ ਸਿਰਫ ਤੇ ਸਿਰਫ ਆਪਣੀਆਂ ਸਿਆਸੀ ਰੋਟੀਆਂ ਸੇਕਦੇ ਨੇ ਕਿ ਹੁਣ ਇਸ ਮੁੱਦੇ ਤੇ ਅਸੀਂ party ਵੱਡੀ ਕਰ ਲਈਏ, ਇਸ ਮੁੱਦੇ ਤੇ ਅਸੀਂ ਲੋਕਾਂ 'ਚ ਜਾ ਕੇ ਆਪਣਾ ਵੋਟ ਆਧਾਰ ਪੱਕਾ ਕਰ ਲਈਏ, ਤੇ ਫਿਰ ਜਦੋਂ ਅਸੀਂ ਸੱਤਾ 'ਚ ਜਾਵਾਂਗੇ ਤੇ ਅਸੀਂ ਸਮਝੌਤੇ ਕਰਾਂਗੇ ਕਿਸੇ ਨਾ ਕਿਸੇ ਨਾਲ, ਫਿਰ ਸਾਡਾ ਗੱਠਜੋੜ ਬਣ ਜਾਊਗਾ, ਫਿਰ ਗੱਠਜੋੜ ਰੁਕਾਵਟ ਬਣ ਜਾਊਗਾ, ਕਿਉਂਕਿ ਗੱਠਜੋੜ ਦੇ ਵਿੱਚ ਅਸੀਂ ਉਹ ਸਾਰੇ ਮੁੱਦੇ ਨਹੀਂ ਰੱਖ ਸਕਦੇ, ਸਾਨੂੰ ਕਾਮਨ ਮਿਨੀਮਮ ਪ੍ਰੋਗਰਾਮ ਤੇ ਰਾਜਨੀਤੀ ਕਰਨੀ ਪਊਗੀ। ਸੋ ਪ੍ਰਕਾਸ਼ ਸਿੰਘ ਬਾਦਲ ਕੋਲੇ ਮੌਕਾ ਸੀ, ਉਹ ਚੰਡੀਗੜ੍ਹ ਪੰਜਾਬ ਨੂੰ ਦਵਾ ਸਕਦੇ ਸੀ, ਨਹੀਂ ਦਵਾ ਸਕੇ।
ਹੁਣ ਸੁਖਬੀਰ ਬਾਦਲ ਨਵੇਂ ਸਿਰੇ ਤੋਂ ਅੰਦੋਲਨ ਦਾ ਐਲਾਨ ਕਰ ਸਕਦੇ ਆ। ਸੁਖਬੀਰ ਬਾਦਲ ਇਸ ਨਵੇਂ ਸਿਰੇ ਤੋਂ ਸ਼ੁਰੂ ਕੀਤੇ ਜਾਣ ਵਾਲੇ ਅੰਦੋਲਨ ਨਾਲ ਕਿਹੜਾ ਸਿਆਸੀ ਤੀਰ ਮਾਰਨਗੇ ਕਿ ਚੰਡੀਗੜ੍ਹ ਪੰਜਾਬ 'ਚ ਆ ਕੇ ਡਿੱਗੂਗਾ, ਇਹਦੇ ਉੱਤੇ ਧਿਆਨ ਰੱਖਾਂਗੇ ਹੁਣ ਬਣਾ ਕੇ। ਫਿਰ ਮੈਂ ਰਾਜਾ ਵੜਿੰਗ ਦੀ ਗੱਲ ਵੀ ਜ਼ਰੂਰ ਕਰਨਾ ਚਾਹੁੰਦਾ। ਰਾਜਾ ਵੜਿੰਗ ਦਾ ਬਿਆਨ, ਕੇਂਦਰ ਨੂੰ ਡਾਕਾ ਨਹੀਂ ਮਾਰਨ ਦੇਵਾਂਗੇ। ਰਾਜਾ ਵੜਿੰਗ ਕਹਿੰਦਾ ਕੇਂਦਰ ਡਾਕਾ ਨਹੀਂ ਮਾਰ ਸਕਦਾ। ਪੰਜਾਬ ਤੋਂ ਚੰਡੀਗੜ੍ਹ ਨੂੰ ਖੋਹਣ ਲਈ ਸੰਵਿਧਾਨ 'ਚ ਇੱਕ ਸੌ ਇਕੱਤੀਵੀਂ ਸੋਧ ਪ੍ਰਸਤਾਵਿਤ ਹੈ। ਰਾਜਾ ਵੜਿੰਗ ਕਹਿ ਰਹੇ ਨੇ ਹੋਰ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਤਰ੍ਹਾਂ ਦੋ ਸੌ ਚਾਲੀ ਧਾਰਾ ਅਧੀਨ ਲਿਆਂਦਾ ਜਾਵੇਗਾ ਚੰਡੀਗੜ੍ਹ। ਚਲੋ ਇਹ ਸਾਰੀਆਂ ਗੱਲਾਂ ਪਤਾ ਹੈ। ਉਹ ਕਹਿੰਦੇ ਪੰਜਾਬ ਦੇ ਅਧਿਕਾਰਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕੇਂਦਰ ਨੂੰ ਕਦੇ ਵੀ ਅਜਿਹਾ ਨਹੀਂ ਕਰਨ ਦਿੱਤਾ ਜਾਵੇਗਾ। ਰਾਜਾ ਵੜਿੰਗ ਕਹਿ ਰਹੇ ਨੇ ਕਿ ਬੀਜੇਪੀ ਭਾਵ ਕੇਂਦਰ ਪੰਜਾਬ ਦੇ ਹਿੱਤਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਕਦੇ ਵੀ ਅਜਿਹਾ ਨਹੀਂ ਕਰਨ ਦਿੱਤਾ ਜਾਵੇਗਾ। ਹੁਣ ਜੋ ਕੁਝ ਬੀਜੇਪੀ ਕਰਨ ਜਾ ਰਹੀ ਹੈ ਜਾਂ ਕਰ ਸਕਦੀ ਹੈ, ਪਤਾ ਨਹੀਂ ਬੀਜੇਪੀ ਹੁਣ ਕਰੇਗੀ ਜਾਂ ਨਹੀਂ ਕਰੇਗੀ। ਬੀਜੇਪੀ ਇਸ ਮੁੱਦੇ ਤੇ ਹਾਲ ਦੀ ਘੜੀ ਤਾਂ ਹੱਥ ਪਿੱਛੇ ਖਿੱਚ ਗਈ, ਪਰ ਇਹ ਕੀਤਾ ਕਰਾਇਆ ਤਾਂ ਕਾਂਗਰਸ ਦਾ, ਇਹ ਕੰਡੇ ਤਾਂ ਸਾਰੇ ਕਾਂਗਰਸ ਦੇ ਬੀਜੇ ਹੋਏ ਨੇ। ਹੁਣ ਰਾਜਾ ਵੜਿੰਗ ਜੀ ਕਹਿੰਦੇ ਕਿ ਭਾਜਪਾ ਆਗੂ ਆਪਣਾ ਸਟੈਂਡ ਸਪਸ਼ਟ ਕਰਨ ਔਰ ਪੰਜਾਬ vidhan sabha 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕੇਂਦਰ ਦੇ ਕਦਮ ਨੂੰ ਸੂਬੇ ਤੇ ਇੱਕ ਹੋਰ ਹਮਲਾ ਕਰਾਰ ਦਿੱਤਾ ਹੈ। ਉਹ ਕਹਿੰਦੇ ਕੇਂਦਰ ਜਾਣਬੁੱਝ ਕੇ ਚੰਡੀਗੜ੍ਹ, ਦਰਿਆਈ ਪਾਣੀਆਂ ਅਤੇ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦੇ ਜਾਇਜ਼ ਅਧਿਕਾਰਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਹੁਣ ਕਾਂਗਰਸ ਦੇ ਲੀਡਰ ਬੜਾ ਸਖਤ ਇਸ ਮੁੱਦੇ ਤੇ ਦਿਖ ਰਹੇ ਨੇ। ਰਾਜਾ ਵੜਿੰਗ ਕਹਿੰਦੇ ਪੰਜਾਬ ਕਾਂਗਰਸ ਵੱਲੋਂ ਸੰਸਦ ਵਿੱਚ ਸੋਧ ਦਾ ਵਿਰੋਧ ਕੀਤਾ ਜਾਏਗਾ। ਰਾਜਾ ਵੜਿੰਗ ਸੋਧ ਦਾ ਵਿਰੋਧ ਕਰਨਗੇ ਕਿ ਜਿਹੜਾ ਚੰਡੀਗੜ੍ਹ ਹੈ ਉਹਦੇ ਪ੍ਰਤੀ ਕੋਈ ਸੋਧ ਦਾ ਕਾਨੂੰਨ ਪਾਰਲੀਮੈਂਟ 'ਚ ਨਾ ਆਵੇ, ਪਰ ਰਾਜਾ ਵੜਿੰਗ ਕੀ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਇਹ ਕਹਿਣਗੇ ਕਿ ਕਾਂਗਰਸ ਨੇ ਇਹ ਗੁਨਾਹ ਕੀਤਾ ਸੀ ਪੰਜਾਬ ਨਾਲ, ਬੀਬੀ ਇੰਦਰਾ ਗਾਂਧੀ ਨੇ ਜਿਹੜਾ ਪੁਨਰਗਠਨ ਕੀਤਾ, ਪੰਜਾਬ ਵੰਡਤਾ, ਚੰਡੀਗੜ੍ਹ ਵੰਡਤਾ ਤੇ ਰਾਜੀਵ ਗਾਂਧੀ ਨੇ ਮੋੜਿਆ ਨਹੀਂ, ਕੀ ਇਹ ਸਟੈਂਡ ਰਾਜਾ ਵੜਿੰਗ ਲੈ ਸਕਦੇ ਨੇ? ਕੀ ਪ੍ਰਤਾਪ ਸਿੰਘ ਬਾਜਵਾ ਇਹ ਸਟੈਂਡ ਲੈ ਸਕਦੇ ਨੇ? ਦਰਿਆਈ ਪਾਣੀ ਵੀ ਬੀਬੀ ਇੰਦਰਾ ਗਾਂਧੀ ਦੀ ਸਰਕਾਰ ਵੇਲੇ ਵੰਡੇ ਗਏ। ਹੁਣ ਦੇਖਿਆ ਜਾਵੇ ਤਾਂ ਇਹ ਸਾਰੇ ਪੁਆੜੇ, ਇਹ ਪੰਗੇ ਜਾਂ ਇਹ ਕੰਡੇ ਇਹ ਕਾਂਗਰਸ ਸ਼ਾਸਨ ਵੇਲੇ ਦੇ ਨੇ। ਉੱਨੀ ਸੌ ਛਿਆਹਠ ਚ ਭਾਰਤ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਰਕਾਰ ਸੀ ਜਦੋਂ ਪੰਜਾਬ ਪੁਨਰਗਠਨ ਕੀਤਾ ਗਿਆ, ਔਰ ਉਹਨਾਂ ਸਾਲਾਂ ਦੇ ਦਰਮਿਆਨ ਹੀ ਜਦੋਂ ਵੀ ਚੰਡੀਗੜ੍ਹ ਦੇ ਜ਼ਿਆਦਾਤਰ ਫੈਸਲੇ ਕੀਤੇ ਗਏ ਕੇਂਦਰ 'ਚ ਕਾਂਗਰਸ ਦੀ ਸਰਕਾਰ ਸੀ। ਭਾਵੇਂ ਜਵਾਹਰ ਲਾਲ ਨਹਿਰੂ ਨੇ ਨੀਂਹ ਪੱਥਰ ਰੱਖ ਕੇ ਚੰਡੀਗੜ੍ਹ ਬਣਾਇਆ, ਪੰਜਾਬ ਦੀ ਰਾਜਧਾਨੀ ਸੀ, ਸਾਂਝੀ ਬਣਾਉਣ ਤੋਂ ਬਾਅਦ ਮੋੜੀ ਨਹੀਂ ਗਈ। ਸੋ ਕਾਂਗਰਸੀ ਹੁਣ ਕਿਸ ਤਰ੍ਹਾਂ ਦਾ ਅੰਦੋਲਨ ਚਲਾਉਣਗੇ ਜਾਂ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਦੇ ਸਾਹਮਣੇ ਇਹ ਗੱਲ ਕਰ ਸਕਣਗੇ ਕਿ ਚੰਡੀਗੜ੍ਹ punjab ਦਾ ਹੈ। ਹਾਲਾਂਕਿ ਕਾਂਗਰਸ ਦੇ ਲੀਡਰ ਹੁਣ ਇਹ ਦਾਅਵਾ ਕਰਦੇ ਨੇ ਕਿ ਚੰਡੀਗੜ੍ਹ punjab ਦਾ ਹੈ, ਪਰ ਉਹਨਾਂ ਨੂੰ ਕੋਈ ਯਾਦ ਨਹੀਂ ਕਰਾਉਂਦਾ ਕਿ ਚੰਡੀਗੜ੍ਹ punjab ਤੋਂ ਜਾਂ punjab ਦੇ ਟੁਕੜੇ ਵੰਡ ਦੇ ਰੂਪ ਦੇ ਵਿੱਚ ਤੁਹਾਡੀ party ਨੇ ਹੀ ਕੀਤੇ ਸੀ, punjab ਦੇ ਪਾਣੀ ਵੀ ਕਾਂਗਰਸ ਨੇ ਹੀ ਵੰਡੇ ਸੀ। ਸੋ ਮੈਨੂੰ ਲੱਗਦਾ punjab ਦੀ ਲੀਡਰਸ਼ਿਪ ਨੂੰ ਇਹ ਯਾਦ ਕਰਾਉਣਾ ਵੀ ਬੜਾ ਜ਼ਰੂਰੀ ਹੈ ਤਾਂ ਕਿ ਹੁਣ ਜਿਹੜੀ ਤੁਹਾਡੀ ਹਮਦਰਦੀ ਹੈ ਇਹਦੇ 'ਚ ਤੁਸੀਂ ਕੋਈ ਵੱਡਾ ਅੰਦੋਲਨ ਕਰਨ ਦੇ ਸਮਰੱਥ ਬਣ ਜਾਓ। ਹੋ ਸਕਦਾ ਤੁਸੀਂ ਕਾਂਗਰਸ party ਨੂੰ ਸਮਝਾ ਬੁਝਾ ਲਓ ਤੇ ਜੇ ਕਦੀ ਦੁਬਾਰਾ ਸੱਤਾ 'ਚ ਕਾਂਗਰਸ party ਆਈ, ਸੋ ਅਗਰ ਬੀਜੇਪੀ ਚੰਡੀਗੜ੍ਹ punjab ਨੂੰ ਨਹੀਂ ਮੋੜਦੀ ਤੇ ਸ਼ਾਇਦ ਤੁਸੀਂ ਮੁੜਵਾ ਲਓ, ਇਹ ਸੁਪਨਾ ਦੇਖਿਆ ਜਾ ਸਕਦਾ। ਉਧਰ ਪੁਨਰ ਸੁਰਜੀਤ ਅਕਾਲੀ ਦਲ ਜਾਂ ਪੰਥਕ ਧਿਰਾਂ ਨੇ ਕੱਲ੍ਹ ਗਵਰਨਰ ਕੋਲੇ ਪਹੁੰਚ ਕੀਤੀ। ਕੱਲ੍ਹ ਗਗਨਜੀਤ ਸਿੰਘ ਬਰਨਾਲਾ ਦੀ ਅਗਵਾਈ ਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਦਾ ਇੱਕ ਵਫਦ punjab ਦੇ ਗਵਰਨਰ ਨੂੰ ਮਿਲਦਾ ਹੈ। ਉਹ ਵੀ ਵਿਰੋਧ ਕਰਦੇ ਨੇ ਕੇਂਦਰ ਸਰਕਾਰ ਦੇ ਇਹ ਇਸ ਪ੍ਰਸਤਾਵ ਦਾ ਜਿਹਦੀ ਸੰਭਾਵਨਾ ਹੈ। ਸੋ ਹੁਣ ਪੁਨਰ ਸੁਰਜੀਤ ਅਕਾਲੀ ਦਲ ਵਾਲੇ ਜ਼ਿਆਦਾਤਰ ਲੀਡਰਸ਼ਿਪ ਇਹ ਵੀ ਅਕਾਲੀ ਬੀਜੇਪੀ ਦਾ ਹਿੱਸਾ ਰਹੇ ਨੇ। ਸੋ ਇਹਨਾਂ ਨੇ ਵੀ ਉਦੋਂ ਭਾਰਤੀ ਜਨਤਾ party ਤੇ ਕੋਈ ਦਬਾਅ ਨਹੀਂ ਬਣਾਇਆ ਜਾਂ ਭਾਰਤੀ ਜਨਤਾ party ਤੋਂ ਇਹ ਮੰਗ ਨਹੀਂ ਮਨਵਾਈ। ਸੁਖਦੇਵ ਸਿੰਘ ਢੀਂਡਸਾ ਵੀ ਮੰਤਰੀ ਰਹੇ ਨੇ ਜਿਹੜੇ ਸੁਧਾਰ ਲਹਿਰ ਜਾਂ ਇਹਨਾਂ ਸਾਰਿਆਂ ਦੇ ਸਰਪ੍ਰਸਤ ਰਹੇ ਨੇ ਕਿਸੇ ਵੇਲੇ। ਸੋ ਦੇਖਿਆ ਜਾਵੇ ਤੇ ਸਾਰੀਆਂ punjab ਦੀਆਂ ਜਿਹੜੀਆਂ ਪੋਲੀਟੀਕਲ ਧਿਰਾਂ ਨੇ ਅਗਰ ਕੇਂਦਰ ਦੀ ਸਰਕਾਰ ਦੇ ਸਾਹਮਣੇ ਪਾਰਲੀਮੈਂਟ 'ਚ ਇਕੱਠੀਆਂ ਹੋ ਜਾਣ ਤੇ ਗੱਲ ਸਮਝ ਆਉਂਦੀ ਹੈ। ਐਡੀ ਵੀ ਹਿੰਮਤ ਨਹੀਂ ਹੈ punjab ਦੇ ਮੈਂਬਰ ਪਾਰਲੀਮੈਂਟਾਂ ਦੇ ਵਿੱਚ ਕਿ ਉਹ ਤੇਰਾਂ ਦੇ ਤੇਰਾਂ lok sabha ਦੇ ਔਰ ਰਾਜ ਸਭਾ ਦੇ ਇਕੱਠੇ ਹੋ ਕੇ ਪਾਰਲੀਮੈਂਟ ਦੇ ਸੈਸ਼ਨ 'ਚ ਅਸਤੀਫੇ ਦੇ ਦੇਣ ਕਿ ਜੇ ਚੰਡੀਗੜ੍ਹ punjab ਨੂੰ ਨਹੀਂ ਦੇਣਾ ਤੇ ਅਸੀਂ ਵੀਹ ਦੇ ਵੀਹ ਅਸਤੀਫੇ ਦਿੰਦੇ ਹਾਂ ਤੇ ਅਸੀਂ ਦੁਬਾਰਾ ਲੋਕਾਂ 'ਚ ਜਾਂਦੇ ਹਾਂ। ਉਹਨਾਂ ਨੂੰ ਇਹ ਗੱਲ ਕਰ ਲੈਣੀ ਚਾਹੀਦੀ ਹੈ। ਅਗਰ ਚੰਡੀਗੜ੍ਹ ਦੇ ਮੁੱਦੇ ਤੇ ਵੀਹ ਦੇ ਵੀਹ ਐਮਪੀ ਅਸਤੀਫਾ ਦੇ ਦੇਣਗੇ, ਨਿਸ਼ਚਿਤ ਤੌਰ ਤੇ punjab ਦੇ ਲੋਕ ਉਹਨਾਂ ਵੀਹਾਂ ਨੂੰ ਦੁਬਾਰਾ ਚੁਣ ਲੈਣਗੇ, ਪਰ ਉਹਨਾਂ ਕੋਲੇ ਸ਼ਾਇਦ ਐਡੀ ਹਿੰਮਤ ਨਹੀਂ ਬਣ ਸਕਦੀ। ਇਹ ਹਿੰਮਤ ਨਹੀਂ ਬਣੀ ਅੱਜ ਤੱਕ, ਇਸੇ ਕਰਕੇ ਚੰਡੀਗੜ੍ਹ punjab ਨੂੰ ਨਹੀਂ ਮਿਲਿਆ, ਕਿਉਂਕਿ ਕੇਂਦਰ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਲੱਗਦਾ ਹੈ, ਬੀਜੇਪੀ ਨੂੰ ਵੀ ਲੱਗਦਾ ਹੈ ਔਰ ਕਾਂਗਰਸ ਨੂੰ ਵੀ ਲੱਗਦਾ ਸੀ ਕਿ punjab ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਇਹਨਾਂ ਦਾ ਵਿਰੋਧ ਤੇ ਇਹਨਾਂ ਦੇ ਅੰਦੋਲਨ ਇਹ ਵਕਤੀ ਨੇ, ਇਹਨਾਂ ਦਾ ਅੰਦੋਲਨ ਕਿਸਾਨ ਅੰਦੋਲਨ ਨਹੀਂ ਹੈ ਜਿਹੜਾ ਬਿੱਲ ਰੱਦ ਕਰਾ ਦਿੰਦਾ ਹੈ। ਸੋ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਅੰਦੋਲਨ ਨੇ ਜਾਂ ਤਾਂ ਉਸ ਪੱਧਰ ਦੇ ਹੁੰਦੇ ਨਹੀਂ ਜਾਂ ਪੋਲੀਟੀਕਲ ਲੀਡਰਾਂ ਦਾ ਐਡਾ ਸਟੈਂਡ ਨਹੀਂ ਕਿ ਉਹ ਸਮੇਂ-ਸਮੇਂ ਤੇ ਕੇਂਦਰ ਸਰਕਾਰ ਨੂੰ ਸਮਝਾ ਸਕਣ ਜਾਂ ਅਸਤੀਫੇ ਦੇ ਸਕਣ। ਸੋ ਕੇਂਦਰ ਦੀਆਂ ਸਰਕਾਰਾਂ ਨੂੰ ਪਤਾ ਹੈ ਕਿ ਪੋਲੀਟੀਕਲ ਲੀਡਰਾਂ ਦੇ ਜਿਹੜੇ ਅੰਦੋਲਨ ਨੇ ਇਹ ਟੈਂਪਰੇਰੀ ਨੇ, ਇਹ ਟਵੀਟਾਂ ਤੱਕ, ਬਿਆਨਾਂ ਤੱਕ ਸੀਮਤ ਨੇ, ਵੱਡੇ ਵੱਡੇ ਲਲਕਾਰਿਆਂ ਤੱਕ ਸੀਮਤ ਨੇ। ਸੋ ਜਿਵੇਂ ਹੀ ਨਵਾਂ ਮੁੱਦਾ ਆਉਣਾ, ਇਹਨਾਂ ਸਾਰਿਆਂ ਨੇ ਇਸ ਮੁੱਦੇ ਨੂੰ ਛੱਡ ਕੇ ਚੰਡੀਗੜ੍ਹ ਦੇ ਨਵੇਂ ਮੁੱਦੇ ਤੇ ਲੱਗ ਜਾਣਾ। ਇਹ ਸ਼ਾਇਦ ਕਾਂਗਰਸ ਦੀਆਂ ਸਰਕਾਰਾਂ ਨੂੰ ਵੀ ਪਤਾ ਸੀ ਤੇ ਇਹ ਸ਼ਾਇਦ ਬੀਜੇਪੀ ਨੂੰ ਵੀ ਪਤਾ ਹੈ। ਇਸੇ ਕਰਕੇ ਪੰਜਾਬ ਦੇ ਜਿਹੜੇ ਲੀਡਰ ਨੇ ਅੱਜ ਤੱਕ ਚੰਡੀਗੜ੍ਹ ਪੰਜਾਬ ਨੂੰ ਨਹੀਂ ਦਵਾ ਸਕੇ ਤੇ ਮੈਨੂੰ ਉਮੀਦ ਵੀ ਨਹੀਂ ਹੈ ਕਿ ਮੌਜੂਦਾ ਸਿਆਸੀ ਲੀਡਰਸ਼ਿਪ ਕੋਈ ਵੀ ਹੋਵੇ ਕਿਸੇ ਵੀ ਧਿਰ ਦੀ, ਇਹ ਚੰਡੀਗੜ੍ਹ ਪੰਜਾਬ ਨੂੰ ਦਵਾ ਸਕਣਗੇ। ਸੋ ਚੰਡੀਗੜ੍ਹ ਪੰਜਾਬ ਨੂੰ ਉਦੋਂ ਹੀ ਮਿਲਣਾ ਜਦੋਂ ਕੇਂਦਰ ਦੀ ਸਰਕਾਰ ਨੂੰ ਇਹ ਲੱਗੂਗਾ ਕਿ ਅਸੀਂ ਹੁਣ ਚੰਡੀਗੜ੍ਹ ਪੰਜਾਬ ਨੂੰ ਦੇ ਦਈਏ ਪੱਕੇ ਤੌਰ ਤੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਬਹੁਤ ਹੀ ਖਾਸ ਮੁੱਦਿਆਂ ਦੇ ਉੱਪਰ ਜੋ ਹੈ ਆਪਣਾ ਸਿਆਸੀ ਐਨਾਲਿਸਿਸ ਔਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਸਾਡੇ ਜਿਨ੍ਹਾਂ ਦਰਸ਼ਕਾਂ ਨੇ ਹੁਣ ਤੱਕ ਵੀ Punjab Belt Channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਕਿ ਅੱਗੋਂ ਵੀ ਤੁਸੀਂ ਇਸੇ ਤਰ੍ਹਾਂ ਨਾਲ ਪੰਜਾਬ ਨਾਲ ਜੁੜੇ ਖਾਸ ਮੁੱਦਿਆਂ ਦੇ ਉੱਪਰ, ਜੋ ਇਹ ਮੁੱਦਿਆਂ ਦੇ ਉੱਪਰ ਅਸੀਂ ਚਰਚਾ ਔਰ ਖਾਸ ਤੌਰ ਤੇ ਵਿਸ਼ਲੇਸ਼ਣ ਲੈ ਕੇ ਹਾਜ਼ਰ ਹੁੰਦੇ ਆ, ਇਸ ਦੇ ਨਾਲ ਜੁੜੇ ਰਹੋ। ਆਪਣੇ ਵਿਚਾਰ ਵੀ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਰਹੋ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।